ਬੁਰੀ ਫਸੀ AAP M L A professor Baljinder Kaur, Bhagwant Mann ਕਰੂਗਾ ਵੱਡੀ ਕਾਰਵਾਈ, ਆਪ ਦੇ ਕਲੇਸ਼ 'ਚ ਨਵਾਂ ਮੋੜ। ਆਖਿਰਕਾਰ ਬੀਬੀ ਬਲਜਿੰਦਰ ਕੌਰ ਕਿਸ ਕੇਸ 'ਚ ਫਸਣ ਜਾ ਰਹੇ ਨੇ? ਇੱਕ ਵਾਇਰਲ ਵੀਡੀਓ ਜਿਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਸੂਤਾ ਘੇਰ ਲਿਆ ਹੈ ਪ੍ਰੋਫੈਸਰ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਤੇ ਪ੍ਰੋਫੈਸਰ ਦੇ ਪਰਿਵਾਰ ਨੂੰ ਬੜੇ ਗੰਭੀਰ ਇਲਜ਼ਾਮ ਲੱਗੇ ਨੇ। ਵੀਡੀਓ ਕਿਹੜੀ ਲੀਕ ਹੋਈ ਹੈ, ਕਿਹੜੀ ਵੀਡੀਓ ਆਈ ਹੈ ਜਿਹਨੇ ਤਰਥੱਲੀ ਮਚਾਈ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪ੍ਰੋਫੈਸਰ ਬਲਜਿੰਦਰ ਕੌਰ ਵਿਧਾਇਕ ਤਲਵੰਡੀ ਸਾਬੋ, ਉਹ ਪਹਿਲਾਂ ਵੀ ਕਈ ਵਿਵਾਦਾਂ 'ਚ ਘਿਰ ਚੁੱਕੇ ਨੇ ਤੇ ਇੱਕ ਨਵਾਂ ਵਿਵਾਦ ਉਹਨਾਂ ਨੇ ਉਹਨਾਂ ਦੇ ਸਿਰ ਤੇ ਉੱਤੇ ਹੋਰ ਪੈ ਗਿਆ ਹੈ। ਨਵਾਂ ਵਿਵਾਦ ਕੀ ਹੈ? ਇੱਕ ਵੀਡੀਓ ਵਾਇਰਲ ਹੋਈ ਹੈ ਜਿਨੇ ਸਾਰਾ ਕੁਝ ਹਿਲਾ ਕੇ ਰੱਖ ਦਿੱਤਾ। ਦਰਅਸਲ ਕੇਸ ਵੀ ਦਰਜ ਹੋ ਚੁੱਕਿਆ ਹੈ। ਕੀ ਮਾਮਲਾ ਹੈ ਇਹ ਵੀ ਤੁਹਾਨੂੰ ਦੱਸਦੇ ਹਾਂ। ਲੰਘੀ ਜਿਹੜੀ ਸੋਲਾਂ ਸਤਾਰਾਂ ਤੇ ਅਠਾਰਾਂ ਦੀ ਰਾਤ ਹੈ, ਉਸ ਰਾਤ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਸੰਗਰੂਰ ਪਟਿਆਲਾ ਕੌਮੀ ਸ਼ਾਹਰਾਹ ਦੇ ਉੱਤੇ, ਜਿੱਥੇ ਇੱਕ ਦਲਾਵਰ ਨਾਂ ਦੇ ਵਿਅਕਤੀ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਹਸਪਤਾਲ, ਰਜਿੰਦਰਾ ਹਸਪਤਾਲ ਦਾਖਲ ਕਰਾਇਆ ਜਾਂਦਾ। ਇਹ ਵਕੂਆ, ਇਹ ਵਾਕਿਆ ਜਿਹੜਾ ਹੋਇਆ ਹੈ, ਘਟਨਾ ਜਿਹੜੀ ਵਾਪਰੀ ਹੈ, ਪਟਿਆਲਾ ਪੁਲਿਸ ਦੀ ਜਿਹੜੀ ਹੱਦ ਹੈ ਉਹਦੇ 'ਚ ਵਾਪਰੀ ਹੈ। ਇਸ ਮਾਮਲੇ 'ਚ ਕੇਸ ਵੀ ਦਰਜ ਹੋਇਆ। ਪਰ ਇਹਦੇ ਨਾਲ ਤੁਸੀਂ ਕਹੋਗੇ ਕਿ ਬੀਬੀ ਬਲਜਿੰਦਰ ਕੌਰ ਦਾ ਕੀ ਲੈਣਾ ਦੇਣਾ, ਕਿੱਥੇ ਚੰਨੋ ਕਿੱਥੇ ਤਲਵੰਡੀ ਸਾਬੋ, ਕਿਹੜੀਆਂ ਗੱਲਾਂ। ਦਰਅਸਲ ਦਲਾਵਰ ਸਿੰਘ ਉਹ ਵਿਅਕਤੀ ਹੈ ਜਿਨੇ ਆਮ ਆਦਮੀ ਪਾਰਟੀ ਦੀ ਵਿਧਾਇਕ ਤੇ ਸਥਾਨਕ ਪੁਲਿਸ ਪ੍ਰਸ਼ਾਸਨ ਤੇ ਬੜੇ ਗੰਭੀਰ ਇਲਜ਼ਾਮ ਲਾਏ ਸੀ। ਦਲਾਵਰ ਸਿੰਘ ਨੇ ਪੰਜਾਬ ਪੁਲਿਸ ਦੇ ਉੱਤੇ ਵੀ ਇਲਜ਼ਾਮ ਲਾਏ ਸੀ ਤੇ ਬੀਬੀ ਬਲਜਿੰਦਰ ਕੌਰ ਦੇ ਉੱਤੇ ਵੀ ਕਿ ਜਿਹੜੇ ਰਿਫਾਈਨਰੀ ਦੇ ਨਾਲ ਸੰਬੰਧਿਤ ਜਾਂ ਵੈਸੇ ਜਿਹੜੇ ਤੇਲ ਟੈਂਕ ਨੇ, ਮਾਫ ਕਰਨਾ ਗੈਸ ਟੈਂਕ, ਉਹਨਾਂ ਚੋਂ ਗੈਸ ਕੱਢ ਕੇ ਵੇਚੀ ਜਾ ਰਹੀ ਹੈ, ਯਾਨੀ ਕਿ ਐਸੇ ਗੰਭੀਰ ਇਲਜ਼ਾਮ ਲੱਗੇ ਤੇ ਵਿਧਾਇਕਾਂ ਨੂੰ ਇਹਦਾ ਪਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਜਿਹੜਾ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਹ ਨਹੀਂ ਰੁਕ ਰਹੇ। ਇਹ ਲਗਭਗ ਦੋ ਸਾਲ ਪਹਿਲਾਂ ਦੀ ਗੱਲ ਹੈ ਜਿਹੜੀ ਇਲਜ਼ਾਮਾਂ ਵਾਲੀ ਹੈ। ਦਲਾਵਰ ਸਿੰਘ ਉਸ ਸਮੇਂ ਕਲੇਮ ਕਰਦਾ ਸੀ ਕਿ ਉਹ ਆਮ ਆਦਮੀ ਪਾਰਟੀ 'ਚ, ਹੁਣ ਉਹ ਕਿੱਥੇ ਹੈ ਕਿੱਥੇ ਨਹੀਂ ਇਹਦੇ ਬਾਰੇ ਹਜੇ ਸਪਸ਼ਟ ਜਾਣਕਾਰੀ ਨਹੀਂ ਆ ਰਹੀ। ਦਲਾਵਰ ਸਿੰਘ ਦੀ ਕੁੱਟਮਾਰ ਹੁੰਦੀ ਹੈ, ਫਿਰ ਉਹ ਵੀਡੀਓ ਦੇ ਵਿੱਚ ਪ੍ਰੋਫੈਸਰ ਬਲਜਿੰਦਰ ਕੌਰ, ਉਹਨਾਂ ਦੇ ਭਰਾਵਾਂ ਦਾ, ਪ੍ਰੋਫੈਸਰ ਬਲਜਿੰਦਰ ਕੌਰ ਦੇ ਭਰਾਵਾਂ ਦਾ, ਜਿਹੜਾ ਆਮ ਆਦਮੀ ਪਾਰਟੀ ਦੇ ਲੋਕਲ ਆਗੂਆਂ ਦਾ, ਨਗਰ ਕੌਂਸਲ ਦੀ ਪ੍ਰਧਾਨ ਦੇ ਮੁੰਡੇ ਦਾ, ਕਈਆਂ ਦੇ ਨਾਂ ਲੈਂਦਾ ਹੈ। ਆਪਾਂ ਉਹ ਵੀਡੀਓ ਦੇਖਦੇ ਹਾਂ। ਇਸ ਵੀਡੀਓ ਨੂੰ ਮੈਂ ਤੁਹਾਨੂੰ ਪੂਰੀ ਤਰ੍ਹਾਂ ਨਾਲ ਨਹੀਂ ਦਿਖਾ ਸਕਦਾ, ਇਹਦੀ ਸਿਰਫ ਤੁਹਾਨੂੰ ਆਡੀਓ ਸੁਣੂਗੀ, ਯਾਨੀ ਕਿ ਆਵਾਜ਼ ਸੁਣੂਗੀ, ਕਿਉਂਕਿ ਇਹਦੇ ਵਿੱਚ ਵਿਚਲਿਤ ਕਰਨ ਵਾਲੇ ਦ੍ਰਿਸ਼ ਨੇਗੇ। ਬਹੁਤ ਬੁਰੀ ਤਰ੍ਹਾਂ ਨਾਲ ਉਸ ਵਿਅਕਤੀ ਦੀਆਂ ਲੱਤਾਂ ਤੋੜੀਆਂ ਗਈਆਂ ਨੇ। ਇਸ ਕਰਕੇ ਮੈਂ ਤੁਹਾਨੂੰ ਉਹ ਸਿਰਫ ਆਡੀਓ ਸੁਣਾਉਂਗਾ। ਵੀਡੀਓ ਵੱਖ-ਵੱਖ ਆਮ ਪਬਲਿਕ ਡੋਮੇਨ ਦੇ ਵਿੱਚ ਆ, ਸੁਖਪਾਲ ਸਿੰਘ ਖਹਿਰਾ ਨੇ, ਸ਼੍ਰੋਮਣੀ ਅਕਾਲੀ ਦਲ ਨੇ ਉਹਨੂੰ ਸਾਂਝਾ ਕੀਤਾ ਹੈ। ਇਹ ਵੀਡੀਓ ਪਹਿਲਾਂ ਆਪਾਂ ਸੁਣਦੇ ਹਾਂ।
ਵੀਰੇ ਐਮਐਲਏ ਬਲਜਿੰਦਰ ਕੌਰ, ਹਲਕਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਉਹਦਾ ਪਿਓ ਦਰਸ਼ਨ ਸਿੰਘ ਬਈ, ਪਿੰਡ ਜਗਾ, ਦੋਨੇ ਉਹਦੇ ਭਰਾ ਵੀਰੇ, ਤੇ ਅਲਵੇਲ ਸਿੰਘ ਉਹਦਾ ਪਿੰਡ ਰਾਮਾ ਵੀਰੇ, ਜ਼ਿਲ੍ਹਾ ਬਠਿੰਡਾ, ਨਗਰ ਕੌਂਸਲ ਦੀ ਪ੍ਰਧਾਨ ਉਹਦੀ ਮਾਤਾ ਵੀਰੇ, ਤੇ ਕੌਰ ਸਿੰਘ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਪਿਓ ਦਾ ਨਾਮ ਦਲਵਾਰਾ ਸਿੰਘ, ਚੇਤ ਸਿੰਘ ਉਰਫ ਗੁਰਚੇਤ, ਪਿੰਡ ਰਾਮਾ ਵੀਰੇ, ਅਲਵੇਲ ਸਿੰਘ, ਇਹ ਸਾਰਾ ਪਰਿਵਾਰ ਵੀ ਇਹਨਾਂ ਦਾ ਮੇਰੀ ਮੌਤ ਦੇ ਜ਼ਿੰਮੇਵਾਰ ਆ। ਜੇ ਮੈਨੂੰ ਕੁਛ ਹੋ ਗਿਆ, ਮੇਰੀਆਂ ਲੱਤਾਂ ਤੋੜ ਕੇ ਬਈ ਗੁੰਡੇ ਭੇਜ ਕੇ, ਤਿੰਨ ਗੱਡੀਆਂ ਸੀ ਬਈ, ਪੰਦਰਾਂ ਵੀਹ ਬੰਦੇ ਸੀਗੇ ਬਈ ਚੰਨੋ ਟੋਲ ਪਲਾਜ਼ੇ ਤੇ। ਮੇਰੇ ਭਰਾ ਨੂੰ ਬੇਨਤੀ ਹੈ ਮੇਰੇ ਹੱਡ ਨਾ ਵੇਚੇ।
ਚੰਨੋ ਸ਼ਰ ਚੰਨੋ ਢਾਬੇ ਤੇ।
ਹੈ ਵੀਰੇ, ਚੰਨੋ ਸ਼ਰਮਾ ਢਾਬੇ ਤੇ ਵੀਰੇ।
ਚੰਨੋ ਸ਼ਰਮਾ ਢਾਬੇ ਤੇ।
ਤੇ ਵੀਰੇ ਮੈਨੂੰ ਕਹੇ ਤੇਰਾ ਪਰਿਵਾਰ ਵੀ ਮਾਰਾਂਗੇ ਤੇ ਮੇਰੇ ਹੱਡ ਨਾ ਵੇਚੇ। ਮੇਰੇ ਭਰਾ ਨੂੰ ਮੇਰੀ ਬੇਨਤੀ ਹੈ ਬਈ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਈ ਇਹਨਾਂ ਤੇ। ਜਾਂ ਮੇਰੇ ਮੁਨਸ਼ੀ ਨੇ ਬਈ ਗੱਲ, ਮੇਰਾ ਮੁਨਸ਼ੀ ਆ ਜਿਹਦੀ ਮੈਂ ਗੱਡੀ ਚਲਾਉਣਾ ਵੀਰੇ ਗੈਸ ਵਾਲੀ, ਜਾਂ ਮੇਰੀ ਉਹਨੇ ਲੋਕੇਸ਼ਨ ਦਿੱਤੀ ਹੈ ਜਾਂ ਪੁਲਿਸ ਨੇ ਦਿੱਤੀ ਹੈ ਬਈ, ਪੁਲਿਸ ਵੀ ਇਹਨਾਂ ਨਾਲ ਮਿਲੀ ਹੋਈ ਹੈ। ਮੈਨੂੰ ਜਸਟਿਸ ਇਨਕੁਆਰੀ ਮਿਲੇ ਵੀਰੇ, ਕਾਨੂੰਨੀ ਕਾਰਵਾਈ ਹੋਵੇ ਨਾ ਤੇ ਮੈਨੂੰ ਕੋਰਟ ਦੀ ਇਨਕੁਆਰੀ ਹੋਵੇ।
ਵਿਅਕਤੀ ਸ਼ਰੇਆਮ ਇਲਜ਼ਾਮ ਲਾ ਰਿਹਾ ਹੈ। ਵਿਅਕਤੀ ਨੇ ਬੜੇ ਗੰਭੀਰ ਇਲਜ਼ਾਮ ਬੀਬੀ ਬਲਜਿੰਦਰ ਕੌਰ ਹੁਣਾਂ ਤੇ ਲਾਏ ਨੇ। ਕੁੱਟਮਾਰ ਕਰਨੀ ਤਿੰਨ ਸੌ ਸੱਤ ਦਾ ਵੈਸੇ ਹੀ ਪਰਚਾ ਬਣਦਾ ਜਿੰਨੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ। ਪੁਲਿਸ ਤੇ ਵੀ ਇਲਜ਼ਾਮ ਨੇ ਕਿ ਪੁਲਿਸ ਵਾਲੇ ਨੇ ਮੇਰੀ ਲੋਕੇਸ਼ਨ ਦਿੱਤੀ, ਇਹ ਉਹਨਾਂ ਦੇ ਭਰਾ ਤੇ ਵੀ ਇਲਜ਼ਾਮ ਨੇ। ਹਾਲੇ ਤੱਕ ਮੈਂ ਜਿੰਨਾ ਕੁ ਦੇਖਿਆ ਹੈ ਉਹਨਾਂ ਦਾ, ਬੀਬੀ ਬਲਜਿੰਦਰ ਕੌਰ ਹੁਣਾਂ ਦਾ ਬਿਆਨ ਇਸ ਮਾਮਲੇ ਦੇ ਵਿੱਚ ਕੋਈ ਆਇਆ ਨਹੀਂ। ਮੈਂ ਉਹਨਾਂ ਨੂੰ ਕੱਲ੍ਹ ਫੋਨ ਲਾਉਂਦਾ ਰਿਹਾ, ਇਸੇ ਕਰਕੇ ਮੈਂ ਇਹ ਖਬਰ ਅੱਜ ਕਰ ਰਿਹਾ ਕਿ ਮੈਨੂੰ ਐਸੀ ਕਿ ਉਹਨਾਂ ਦਾ ਕੋਈ ਨਾ ਕੋਈ ਬਿਆਨ ਕੁਛ ਨਾ ਕੁਛ ਆ ਜਾਵੇ। ਬੀਬੀ ਜੀ ਹੋਰਾਂ ਦਾ ਇਸ ਮਾਮਲੇ ਦੇ ਵਿੱਚ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਸਵਾਲ ਇਹ ਹੈ ਕਿ ਤੁਹਾਡੇ ਤੇ ਏਡੇ ਗੰਭੀਰ ਇਲਜ਼ਾਮ ਲੱਗੇ ਹੁਣ ਤੁਸੀਂ ਖਾਮੋਸ਼ ਹੋਵੇ। ਪਟਿਆਲਾ ਦੇ ਥਾਣਾ ਪਸਿਆਣਾ ਦੇ ਵਿੱਚ ਇਸ ਮਾਮਲੇ 'ਚ ਪਰਚਾ ਦਰਜ ਹੋਇਆ। ਐਸਐਚਓ ਪਸਿਆਣਾ ਦੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਪਰਚਾ ਦਰਜ ਹੋਣ ਦੀ ਗੱਲ ਪੁਸ਼ਟੀ ਕੀਤੀ ਸੀ। ਕਿਹਦੇ ਕਿਹਦੇ ਤੇ ਪਰਚਾ ਦਰਜ ਹੋਇਆ ਇਹ ਹਾਲੇ ਕਨਫਰਮ ਨਹੀਂ ਹੋ ਸਕਿਆ, ਪਰ ਜਦੋਂ ਕਿ ਮਦਈ ਜਿਹੜਾ ਪੀੜਤ ਹੈ ਉਹ ਕਹਿ ਰਿਹਾ, ਜਿਹਦੇ ਨਾਂ ਲੈ ਰਿਹਾ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉੱਤੇ ਪਰਚਾ ਦਰਜ ਉਹਨਾਂ ਵਿਅਕਤੀਆਂ ਤੇ ਹੋਣਾ ਚਾਹੀਦਾ ਹੈ। ਹੁਣ ਪੁਲਿਸ ਇਸ ਮਾਮਲੇ ਨੂੰ ਦਬਾ ਰਹੀ ਹੈ ਜਾਂ ਨਹੀਂ, ਇੱਕ ਇਹਦੇ ਬਾਰੇ ਹਜੇ ਸਪਸ਼ਟਤਾ 'ਚ ਕੁਝ ਨਹੀਂ ਕਿਹਾ ਜਾ ਸਕਦਾ। ਪਰ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਵੀਡੀਓ ਸਾਂਝੀ ਕੀਤੀ ਤੇ ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਲਾਏ। ਮਨੀਸ਼ ਸਿਸੋਦੀਆ ਦੇ ਨਾਲ ਜੋੜਿਆ ਗਿਆ ਇਸ ਵੀਡੀਓ ਨੂੰ। ਅਕਾਲੀ ਦਲ ਨੇ ਵੀ ਇਹੀ ਇਲਜ਼ਾਮ ਤੇ ਲਾ ਕੇ ਮਨੀਸ਼ ਸਿਸੋਦੀਆ ਨਾਲ ਜੋੜਿਆ ਕਿ ਜਿਹੜਾ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ, ਸਾਮ ਦਾਮ ਦੰਡ ਜੋ ਵੀ ਕਿਹਾ ਉਹਨਾਂ ਨੇ, ਫਿਰ ਕਿਹਾ ਕਿ ਲੜਨਾ ਪਵੇ ਲੜ ਪਿਓ। ਲੋਕ ਕਹਿੰਦੇ ਕਿ ਇਹਦੇ ਟ੍ਰੇਲਰ ਆਉਣੇ ਸ਼ੁਰੂ ਹੋ ਗਏ। ਆਮ ਆਦਮੀ ਪਾਰਟੀ ਵਾਲਿਆਂ ਨੇ ਉਹ ਲੋਕ ਕੁੱਟਣੇ ਸ਼ੁਰੂ ਕਰਤੇ ਜਿਹੜੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ, ਮੁੱਦੇ ਚੱਕਦੇ ਨੇ। ਹਾਲਾਂਕਿ ਮੈਂ ਨਹੀਂ ਇਹ ਕਹਿੰਦਾ ਕਿ ਦਿਲਾਵਰ ਸਿੰਘ ਬਹੁਤ ਦੁੱਧ ਉੱਤੇ ਹੋ ਸਕਦੇ ਆ ਜਾਂ ਉਹਨਾਂ ਨੂੰ ਉਹਨਾਂ ਨਾਲ ਕੋਈ ਉਹ ਹੈ, ਪਰ ਉਹਨਾਂ ਨੇ ਉਹ ਮੁੱਦਾ ਜ਼ਰੂਰ ਚੱਕਿਆ, ਉਹ ਸਾਰਿਆਂ ਦੇ ਪਬਲਿਕ ਡੋਮੇਨ ਦਾ ਹਿੱਸਾ ਆ ਉਹ। ਸਵਾਲ ਇਹ ਹੈ ਕਿ ਬੀਬੀ ਬਲਜਿੰਦਰ ਕੌਰ ਦੇ ਉੱਤੇ ਹੁਣ ਕੇਸ ਦਰਜ ਹੋਵੇਗਾ ਕਿ ਨਹੀਂ ਹੋਵੇਗਾ?
ਕੇਸ ਕਿਵੇਂ ਦਰਜ ਹੋਵੇਗਾ, ਜੇ ਨਹੀਂ ਹੋਇਆ ਤਾਂ ਕਦੋਂ ਹੋਵੇਗਾ, ਇਹ ਸਾਰੇ ਸਵਾਲ ਨੇ। ਦਿਲਾਵਰ ਸਿੰਘ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਔਰ ਰਜਿੰਦਰਾ ਹਸਪਤਾਲ 'ਚ ਦਾਖਲ ਨੇ, ਜੋ ਮੇਰੇ ਕੋਲੇ ਆਖਰੀ ਰਿਪੋਰਟਾਂ ਨੇ। ਹੁਣ ਪੰਜਾਬ ਪੁਲਿਸ ਦੇ ਉੱਤੇ ਦੇਖੋ ਦਬਾਅ ਬਣਾਉਣਾ ਕਿਹਦਾ ਕੰਮ ਹੁੰਦਾ? ਮੀਡੀਆ ਦਾ। ਕੁਝ ਕੁ ਚੈਨਲਾਂ ਨੂੰ ਛੱਡ ਕੇ ਬਾਕੀ ਸਾਰੇ ਚੈਨਲ ਇੱਥੇ ਖਾਮੋਸ਼ ਨੇ। ਜੇ ਅਖਬਾਰਾਂ ਦੀ ਗੱਲ ਕਰ ਲਓ, ਮੈਂ ਕਿਸੇ ਅਖਬਾਰ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਪੰਜਾਬ ਦੇ ਮੇਨ ਸਟਰੀਮ ਅਖਬਾਰ ਨੇ, ਜਿਹੜੇ ਮੁੱਖ ਅਖਬਾਰ ਨੇ, ਜਿਹਦੇ ਵਿੱਚ ਜਲੰਧਰ ਤੋਂ ਛਪਦਾ ਅਖਬਾਰ ਹੈ, ਦੋਨੇ ਅਖਬਾਰ ਜਲੰਧਰ ਤੋਂ ਛਪਦੇ, ਮੇਨ ਜਿਹੜੇ ਛਪਦੇ ਨੇ, ਚੰਡੀਗੜ੍ਹੋਂ ਛਪਦੇ ਜਿੰਨੇ ਅਖਬਾਰ ਨੇ, ਚਾਹੇ ਅੰਗਰੇਜ਼ੀ ਦੇ, ਪੰਜਾਬੀ ਦੇ, ਹਿੰਦੀ ਦੇ, ਉਹ ਸਾਰਿਆਂ ਦੇ ਵਿੱਚੋਂ ਇੱਕ ਚੀਜ਼, ਇਹ ਖਬਰ ਜਿਹੜੀ ਆ ਉਹ ਕਿਤੇ ਵੀ ਨਹੀਂ ਲੱਗੀ। ਹਾਂ, ਇਹ ਹੋ ਸਕਦਾ ਕਿ ਮੇਰੇ ਕੋਲੇ ਜਿਹੜਾ ਐਡੀਸ਼ਨ ਆਉਂਦਾ ਹੈ ਉਹਦੇ ਵਿੱਚ ਇਹ ਖਬਰ ਨਾ ਹੋਵੇ, ਲੋਕਲ ਸਫ਼ਿਆਂ ਦੇ ਉੱਤੇ ਇਹ ਖਬਰ ਹੋਵੇ, ਜਿਵੇਂ ਕਿ ਪਟਿਆਲੇ ਦੇ ਐਡੀਸ਼ਨ 'ਚ ਇਹ ਖਬਰ ਜਾਣੀ ਚਾਹੀਦੀ ਸੀ ਕਿਉਂਕਿ ਪਟਿਆਲੇ ਦੀ ਕ੍ਰਾਈਮ ਰਿਪੋਰਟ ਦਾ ਹਿੱਸਾ ਹੈ, ਤਾਂ ਉੱਥੇ ਹੋਵੇ, ਇੱਕ ਅਲੱਗਾ ਗੱਲ ਹੈ। ਪਰ ਇਹ ਖਬਰ ਜਿਹੜੇ ਕਹਿੰਦੇ ਕਿ ਸਥਾਨਕ ਪੇਜਾਂ ਤੇ ਜਾਣ ਵਾਲੀ ਨਹੀਂ ਹੈ। ਇਹ ਖਬਰ ਘੱਟੋ ਘੱਟ ਫਰੰਟ ਨਹੀਂ ਤਾਂ ਘੱਟੋ ਘੱਟ ਪੰਜਾਬ ਸਫ਼ੇ ਦੀ ਖਬਰ ਹੈ, ਪਰ ਇਹਨੂੰ ਇਗਨੋਰ ਕੀਤਾ ਗਿਆ। ਹੁਣ ਅਖਬਾਰ ਸੱਚੇ ਹੋ ਜਾਂਦੇ ਆ ਕਿਉਂਕਿ ਦੇਖੋ ਕਿ ਐਡੀਟੋਰੀਅਲ ਪਾਲਿਸੀ ਹੈ, ਉਹਨਾਂ ਨੇ ਡਿਸਾਈਡ ਕਰਨਾ, ਉਹਨਾਂ ਨੇ ਨਿਰਧਾਰਤ ਕਰਨਾ ਹੈ ਕਿ ਉਹਨਾਂ ਨੇ ਖਬਰ ਕਿੱਥੇ ਲਾਉਣੀ ਹੈ। ਪਰ ਵੱਡੀ ਗੱਲ ਹੈ ਕਿ ਖਬਰ ਪੰਜਾਬ ਸਫ਼ੇ ਦੀ ਸੀ ਜੇ ਐਥੀਕਲੀ, ਨੈਤਿਕ ਤੌਰ ਤੇ ਦੇਖਿਆ ਜਾਵੇ। ਕੁੱਲ ਮਿਲਾ ਕੇ ਹੁਣ ਦੋ ਸਵਾਲ ਵੱਡੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਚਾਊਗੀ ਬੀਬੀ ਬਲਜਿੰਦਰ ਕੌਰ ਨੂੰ? ਦੇਖੋ, ਜੇ ਉਹਨਾਂ ਦੇ ਹਾਈ ਕਮਾਂਡ ਨਾਲ ਲਿੰਕ ਦੇਖਿਆ ਜਾਏ ਤਾਂ ਬਚਾਇਆ ਜਾਏਗਾ ਇਸ ਕੇਸ ਦੇ ਵਿੱਚ। ਜੇ ਭਗਵੰਤ ਮਾਨ ਵਾਲੇ ਕੇਸ 'ਚ ਦੇਖਿਆ ਜਾਵੇ ਤਾਂ ਫਿਰ ਨਹੀਂ, ਭਗਵੰਤ ਮਾਨ ਤੇ ਬੀਬੀ ਬਲਜਿੰਦਰ ਕੌਰ ਦੀ ਆਪਸ 'ਚ ਨਹੀਂ ਬਣਦੀ, ਇਹ ਜੱਗ ਜ਼ਾਹਰ ਹੈ, ਇੱਕ ਵਾਰ ਨਹੀਂ ਕਈ ਵਾਰ ਹੋ ਚੁੱਕੀ ਹੈ ਗੱਲ, ਤੇ ਆਪਸੀ ਤਾਲਮੇਲ ਵੀ ਉਸ ਪ੍ਰਕਾਰ ਦਾ ਨਹੀਂ ਹੈ। ਭਗਵੰਤ ਮਾਨ ਉੱਪਰੋਂ ਕਹਿਣ ਦੇ, ਕਿਉਂਕਿ ਭਗਵੰਤ ਮਾਨ ਦੇ ਕਹਿਣ ਨਾਲ ਤਾਂ ਕੁਝ ਬਣਨਾ ਨਹੀਂ, ਜੋ ਕਰਨਾ ਉੱਪਰੋਂ ਕਰਨਾ, ਪਰ ਭਗਵੰਤ ਮਾਨ ਜੋ ਕਲੇਸ਼ ਦੀ ਗੱਲ ਹੈ ਉਹਦੇ ਹਿਸਾਬ ਨਾਲ ਭਗਵੰਤ ਮਾਨ ਫਿਰ ਨਿਕਲ ਨਹੀਂ ਦਿੰਦੇ ਸੌਖੇ ਸੌਖੇ, ਜੇ ਉਹਨਾਂ ਦੀ ਚੱਲਦੀ ਹੋਈ ਜਾਂ ਚੱਲੀ, ਇੱਕ ਅਲੱਗਾ ਗੱਲ ਹੈ। ਹੁਣ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਜਿਨ੍ਹਾਂ ਜਿਨ੍ਹਾਂ ਦਾ ਨਾਂ ਦਿਲਾਵਰ ਸਿੰਘ ਲੈ ਰਿਹਾ ਹੈ, ਇਹ ਇੱਕ ਵੱਡਾ ਸਵਾਲ ਹੈ। ਜੇ ਨਹੀਂ ਹੁੰਦਾ ਤਾਂ ਫਿਰ ਪੰਜਾਬ ਪੁਲਿਸ ਨੂੰ ਆਪਣੇ ਗਿਰੇਬਾਨ 'ਚ ਦੇਖਣਾ ਚਾਹੀਦਾ ਕਿ ਉਹ ਕਾਨੂੰਨ ਤੇ ਸੰਵਿਧਾਨ ਦੇ ਹਿਸਾਬ ਦੇ ਨਾਲ ਕੰਮ ਕਰ ਰਹੀ ਹੈ, ਕਿਉਂਕਿ ਮਦਈ ਦੀ ਕਹੀ ਗਈ ਬਿਆਨ, ਮਦਈ ਦਾ ਦਿੱਤਾ ਗਿਆ ਬਿਆਨ ਬਹੁਤ ਅਹਿਮ ਹੁੰਦਾ ਹੈ, ਖਾਸ ਕਰਕੇ ਜਦੋਂ ਐਸੀ ਜਿਹੜਾ ਅਪਰਾਧ ਹੋਇਆ ਹੋਵੇ, ਐਸਾ ਜੁਰਮ ਹੋਇਆ ਹੋਵੇ, ਉਦੋਂ ਮਦਈ ਦਾ ਬਿਆਨ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈ। ਜੇ ਮਦਈ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਨਹੀਂ ਹੁੰਦਾ ਤਾਂ ਫਿਰ ਪੰਜਾਬ ਪੁਲਿਸ ਦੇ ਉੱਤੇ ਵੀ ਸਵਾਲ ਉੱਠਣੇ ਲਾਜ਼ਮੀ ਨੇ।